Nithari ਕਾਂਡ ਦੇ ਦੋਸ਼ੀ ਸੁਰਿੰਦਰ ਕੋਲੀ ਦੀ ਦਇਆ ਯਾਚਿਕਾ ਨੂੰ ਰਾਸ਼ਟਰਪਤੀ ਪ੍ਰਣਬ ਮੁਖਰਜੀ ਨੇ ਖਾਰਜ ਕਰ ਦਿੱਤਾ ਹੈ। ਸੁਰਿੰਦਰ ਕੋਲੀ ਦਿੱਲੀ ਨਾਲ ਲੱਗਦੇ ਨਿਠਾਰੀ ਕਾਂਡ ਦੇ ਨਾਲ ਮਸ਼ਹੂਰ ਕੇਸ 'ਚ ਸਹਿ ਦੋਸ਼ੀ ਸੀ। ਇਸ ਕਾਂਡ ਦਾ ਮੁੱਖ ਦੋਸ਼ੀ ਮੋਹਿੰਦਰ ਸਿੰਘ ਪੰਧੇਰ ਸੀ। ਇਹ ਦੋਵੇਂ ਇਲਾਕੇ ਵਿੱਚ ਰਹਿੰਦੇ ਬੱਚਿਆਂ ਨੂੰ ਕਿਡਨੈਪ ਕਰਕੇ ਉਹਨਾਂ ਨਾਲ ਰੇਪ ਕਰਦੇ ਸੀ ਅਤੇ ਉਹਨਾਂ ਤੋਂ ਬਾਅਦ ਉਹਨਾਂ ਦਾ ਕਤਲ ਕਰਕੇ ਉਹਨਾਂ ਨੂੰ ਖਾਂਦੇ ਵੀ ਸੀ। ਇਸ ਪੂਰੇ ਨਿਠਾਰੀ ਕਾਂਡ ਦਾ ਪਰਦਾਫਾਸ਼ ਉਦੋਂ ਹੋਇਆ ਸੀ ਜਦੋਂ ਇਸ ਮੋਹਿੰਦਰ, ਜੋ ਕਿ ਦੋਸ਼ੀ ਪਾਇਆ ਗਿਆ ਸੀ ਇਸ ਮਾਮਲੇ 'ਚ, ਉਸਦੇ ਘਰ ਦੇ ਪਿੱਛੇ ਹੀ ਕੰਕਾਲ ਬੱਚਿਆਂ ਦੇ ਮਿਲੇ ਸਨ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਸਾਫ਼ ਹੋਇਆ ਸੀ। ਇਸ ਉੱਤੇ ਸਾਡੇ ਨਾਲ ਪੱਤਰਕਾਰ ਸਰਬਜੀਤ ਸਿੰਘ ਜੁੜੇ ਹੋਏ ਨੇ। ਸਰਬਜੀਤ, ਕੀ ਤਾਜ਼ਾ ਜਾਣਕਾਰੀ ਮਿਲ ਪਾਈ ਇਸ ਮਾਮਲੇ 'ਚ?
ਪੂਰਾ ਜਿਹੜਾ ਮਾਮਲਾ ਹੈਗਾ ਇਹ ਕਾਫੀ ਹਾਈ ਪ੍ਰੋਫਾਈਲ ਮਾਮਲਾ ਰਿਹਾ ਹੈਗਾ ਔਰ ਸੁਰਿੰਦਰ ਕੋਲੀ ਕਿਉਂਕਿ ਜਿਸ ਤਰੀਕੇ ਨਾਲ ਨਿਠਾਰੀ ਕਾਂਡ ਦੇ ਵਿੱਚ ਮੁੱਖ ਆਰੋਪੀ ਬਣਾਇਆ ਗਿਆ ਸੀਗਾ, ਸੁਪਰੀਮ ਕੋਰਟ ਵੱਲੋਂ ਜਿਹੜੀ ਹੈਗੀ ਆ 2011 ਦੇ ਵਿੱਚ ਉਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਗਈ ਸੀ। ਉਸੇ ਦੀ ਜਿਹੜੀ ਮਰਸੀ ਅਪੀਲ ਸੀਗੀ, ਯਾਨੀ ਕਿ ਮਾਫੀ ਦੀ ਅਪੀਲ ਸੀਗੀ, ਉਹ ਰਾਸ਼ਟਰਪਤੀ ਕੋਲ ਪਾਈ ਗਈ ਸੀਗੀ। ਉਸ ਅਪੀਲ ਨੂੰ ਜਿਹੜਾ ਹੈਗਾ ਉਹ ਖਾਰਜ ਕਰ ਦਿੱਤਾ ਹੈਗਾ ਹੈ। ਤਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਸੁਰਿੰਦਰ ਕੋਲੀ ਨਹੀਂ, ਬਾਕੀ ਜਿਹੜੇ ਹੋਰ ਵੀ ਅਲੱਗ-ਅਲੱਗ ਮਾਮਲੇ ਹੈਗੇ ਨੇ, ਵੱਖ-ਵੱਖ ਮਾਮਲਿਆਂ ਦੇ ਵਿੱਚ 6 ਲੋਕ ਹੋਰ ਨੇ ਜਿਨ੍ਹਾਂ ਦੀ ਵੀ ਮਰਸੀ ਅਪੀਲ ਜਿਹੜੀ ਹੈਗੀ ਉਹ ਰੱਦ ਕੀਤੀ ਗਈ ਹੈਗੀ ਹੈ।
ਸਰਬਜੀਤ, ਇਸ ਤੋਂ ਬਾਅਦ ਕਿਹਾ ਜਾ ਸਕਦਾ ਹੈ ਕਿ ਹੁਣ ਸਜ਼ਾ ਆਪਣੀ ਭੁਗਤਣੀ ਹੀ ਪਵੇਗੀ ਇਹਨਾਂ ਨੂੰ, ਕਿਉਂਕਿ ਰਾਸ਼ਟਰਪਤੀ ਹੀ ਇੱਕ ਅਖੀਰਲਾ ਮੋੜ ਬਚਦਾ ਹੈ, ਪਰ ਹੁਣ ਇਸ ਤੋਂ ਬਾਅਦ ਸ਼ਾਇਦ ਇਸ ਤੋਂ ਉੱਪਰ ਅਪੀਲ ਨਹੀਂ ਕਰ ਪਾਉਣਗੇ।
ਬਿਲਕੁਲ ਅਮਨਜੋਤ, ਤੁਸੀਂ ਸਹੀ ਕਿਹਾ ਕਿ ਹੁਣ ਜਿਹੜੀ ਹੈਗੀ ਹੈ ਸਰਵਉੱਚ ਅਦਾਲਤ ਤੋਂ ਬਾਅਦ ਰਾਸ਼ਟਰਪਤੀ ਜਿਹੜਾ ਹੈਗਾ ਹੈ ਉਹਨਾਂ ਕੋਲ ਇੱਕ ਰਸਤਾ ਹੁੰਦਾ ਹੈ ਅਪੀਲ ਕਰਨ ਦਾ, ਔਰ ਉਸ ਜਦੋਂ ਅਪੀਲ ਖਾਰਜ ਹੋ ਗਈ ਹੈਗੀ ਹੈ ਤਾਂ ਜਿਹੜਾ ਉਹਨਾਂ ਦੀ ਸਜ਼ਾ ਜੋ ਮਿਲੀ ਹੈ ਉਸ ਸਜ਼ਾ ਦੇ ਉੱਤੇ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਬਾਕੀ ਰਸਤੇ ਜਿਹੜੇ ਹੈਗੇ ਆ ਉਹ ਬੰਦ ਹੋ ਗਏ ਹੈਗੇ ਆ।
ਜੀ
ਔਰ ਸੁਰਿੰਦਰ ਕੋਲੀ ਦਾ ਜਿਹੜਾ ਜੋ ਅਪਰਾਧ ਹੈਗਾ ਹੈ ਉਸੇ ਅਪਰਾਧ ਦੇ ਚੱਲਦਿਆਂ ਉਹਨਾਂ ਨੂੰ ਇਹ ਸਜ਼ਾ ਦਿੱਤੀ ਗਈ ਹੈਗੀ। ਔਰ ਕਿਉਂਕਿ ਬਹੁਤ ਵੱਡਾ ਇਹ ਮਾਮਲਾ ਹੋਇਆ ਸੀਗਾ ਨਿਠਾਰੀ ਦਾ 2005 ਦੇ ਵਿੱਚ, ਔਰ ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਸਨ ਉੱਥੋਂ ਗਾਇਬ ਹੋਏ ਸਨ ਔਰ ਬਾਅਦ ਚ ਪਤਾ ਲੱਗਾ ਕਿ ਉਹਨਾਂ ਬੱਚਿਆਂ ਦਾ ਕਤਲ ਕੀਤਾ ਗਿਆ ਹੈਗਾ, ਤਾਂ ਉਸ ਮਾਮਲੇ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਇਹ ਸਜ਼ਾ ਸੁਣਾਈ ਗਈ ਸੀ।
ਜੀ ਜੀ।